ਪੰਜਾਬ ਦਿਵਸ ਮੌਕੇ ਕੇਂਦਰ ਸਰਕਾਰ ਨੇ ਵੱਡਾ ਝਟਕਾ ਦੇ ਦਿੱਤਾ ਹੈ। ਪੰਜਾਬ ਯੂਨੀਵਰਸਿਟੀ ਦੀ ਸਿੰਡੀਕੇਟ ਅਤੇ ਸੈਨੇਟ ਨੂੰ, ਯਾਨੀ ਕਿ ਜੋ ਉਨਾਹਠ ਸਾਲ ਪੁਰਾਣੀ ਸੀ, ਉਸ ਨੂੰ ਭੰਗ ਕਰ ਦਿੱਤਾ ਹੈ। ਸੋ ਇਸ ਵੇਲੇ ਦੀ ਸਭ ਤੋਂ ਅਹਿਮ ਖਬਰ ਹੈ, ਪੰਜਾਬ ਯੂਨੀਵਰਸਿਟੀ ਜਿਸ ਉੱਤੇ ਪੰਜਾਬ ਦੇ ਨੌਜਵਾਨਾਂ ਦੇ ਵੱਲੋਂ ਹੱਕ ਜਤਾਇਆ ਜਾਂਦਾ ਰਿਹਾ ਹੈ, ਸੋ ਉਸ ਦੀ ਸੈਨੇਟ ਅਤੇ ਸਿੰਡੀਕੇਟ ਨੂੰ ਭੰਗ ਕਰ ਦਿੱਤਾ ਹੈ ਪੂਰਨ ਤੌਰ ਤੇ ਕੇਂਦਰ ਸਰਕਾਰ ਨੇ। ਸੋ ਪੰਜਾਬ ਦਿਵਸ ਤੇ ਇਹ ਇਤਿਹਾਸਕ ਝਟਕਾ ਕਹਿ ਸਕਦੇ ਹਾਂ। ਕੇਂਦਰ ਸਰਕਾਰ ਨੇ chandigarh ਦੀ ਉਨਾਹਠ ਸਾਲ ਪੁਰਾਣੀ ਸੈਨੇਟ ਅਤੇ ਸਿੰਡੀਕੇਟ ਨੂੰ ਭੰਗ ਕੀਤਾ ਹੈ। ਇੱਕ ਸੌ ਬਿਆਲੀ ਸਾਲ ਪੁਰਾਣੀ ਪੰਜਾਬ ਯੂਨੀਵਰਸਿਟੀ ਦੀ ਉਨਾਹਠ ਸਾਲ ਪੁਰਾਣੀ ਸੈਨੇਟ ਅਤੇ ਸਿੰਡੀਕੇਟ ਭੰਗ ਹੋ ਗਈ ਹੈ। ਇੱਕ ਨਵੰਬਰ ਉੱਨੀ ਸੌ ਛਿਆਹਠ ਨੂੰ ਗਠਿਤ ਹੋਈਆਂ ਇਹਨਾਂ ਦੋਵਾਂ ਸਿਖਰਲੀਆਂ ਫੈਸਲੇ ਲੈਣ ਵਾਲੀਆਂ ਸੰਸਥਾਵਾਂ ਨੂੰ ਪੂਰਨ ਤੌਰ ਤੇ ਪੁਨਰਗਠਿਤ ਕਰ ਦਿੱਤਾ ਗਿਆ ਹੈ। ਸਭ ਤੋਂ ਵੱਡਾ ਬਦਲਾਅ ਇਹ ਹੈ ਕਿ ਯੂਨੀਵਰਸਿਟੀ ਦੀ ਕਾਰਜਕਾਰੀ ਸ਼ਕਤੀ ਯਾਨੀ ਕਿ ਸਿੰਡੀਕੇਟ ਨੂੰ ਇੱਕ ਚੁਣੀ ਹੋਈ ਸੰਸਥਾ ਤੋਂ ਬਦਲ ਕੇ ਪੂਰੀ ਤਰ੍ਹਾਂ ਨਾਮਜ਼ਦ ਸੰਸਥਾ ਬਣਾ ਦਿੱਤਾ ਗਿਆ ਹੈ। ਇਸ ਨੂੰ ਯੂਨੀਵਰਸਿਟੀ ਦੇ ਸਿਆਸੀ ਕੰਟਰੋਲ ਤੋਂ ਅਕਾਦਮਿਕ ਕੰਟਰੋਲ ਵੱਲ ਇੱਕ ਫੈਸਲਾਕੁਨ ਕਦਮ ਮੰਨਿਆ ਜਾ ਰਿਹਾ ਹੈ। ਦੀ ਟ੍ਰਿਬਿਊਨ ਦੀ ਇੱਕ ਰਿਪੋਰਟ ਅਨੁਸਾਰ ਪੀਯੂ ਐਕਟ ਉੱਨੀ ਸੌ ਸੰਤਾਲੀ ਤਹਿਤ ਸੂਚਿਤ ਇਹਨਾਂ ਵੱਡੇ ਬਦਲਾਵਾਂ ਨੇ ਗ੍ਰੈਜੂਏਟ ਕੰਸਟੀਚੁਐਂਸੀ ਨੂੰ ਪੂਰੀ ਤਰ੍ਹਾਂ ਖਤਮ ਕਰ ਦਿੱਤਾ ਹੈ। ਸੈਨੇਟ ਦੀ ਤਾਕਤ ਨੱਬੇ ਮੈਂਬਰਾਂ ਤੋਂ ਘਟਾ ਕੇ ਸਿਰਫ ਇਕੱਤੀ ਕਰ ਦਿੱਤੀ ਗਈ ਹੈ। ਸੋ ਨਵੀਂ ਬਣਤਰ ਇਕੱਤੀ ਮੈਂਬਰ ਦੀ ਹੋਵੇਗੀ, ਅਠਾਰਾਂ ਚੁਣੇ ਹੋਏ, ਛੇ ਨਾਮਜ਼ਦ ਅਤੇ ਸੱਤ ਪਦੇਨ ਮੈਂਬਰ ਹੋਣਗੇ। ਇਤਿਹਾਸ ਵਿੱਚ ਪਹਿਲੀ ਵਾਰ chandigarh ਦੇ ਸਾਂਸਦ ਯਾਨੀ ਕਿ ਇੱਥੋਂ ਦੇ ਐਮਪੀ ਨੂੰ, ਯੂਟੀ ਦੇ ਮੁੱਖ ਸਕੱਤਰ ਅਤੇ ਸਿੱਖਿਆ ਸਕੱਤਰ ਨੂੰ ਪੰਜਾਬ ਦੇ ਸੀਨੀਅਰ ਅਧਿਕਾਰੀ ਦੇ ਨਾਲ ਸੈਨੇਟ ਵਿੱਚ ਪਦੇਨ ਮੈਂਬਰ ਵਜੋਂ ਸ਼ਾਮਿਲ ਕੀਤਾ ਗਿਆ ਹੈ। ਐਕਟ ਦੇ ਸੋਧੇ ਹੋਏ ਸੈਕਸ਼ਨ ਤੇਰਾਂ ਤਹਿਤ ਆਰਡੀਨਰੀ ਫੈਲੋਜ਼, ਜਿਨ੍ਹਾਂ ਦੀ ਗਿਣਤੀ ਚੌਵੀ ਤੋਂ ਵੱਧ ਨਹੀਂ ਹੋਵੇਗੀ, ਉਹਨਾਂ ਦੀ ਬਣਤਰ ਨੂੰ ਵੀ ਬਦਲ ਦਿੱਤਾ ਗਿਆ ਹੈ। ਉੱਘੇ ਸਾਬਕਾ ਵਿਦਿਆਰਥੀ ਚਾਂਸਲਰ ਦੁਆਰਾ ਨਾਮਜ਼ਦ, ਯਾਨੀ ਕਿ ਦੋ ਪ੍ਰੋਫੈਸਰ, ਇੱਕ ਆਰਟਸ ਤੋਂ, ਇੱਕ ਸਾਇੰਸ ਤੋਂ, ਪੀਯੂ ਵਿਭਾਗ ਤੋਂ ਚੁਣੇ ਹੋਏ ਨੇ ਜੋ ਦੋ ਐਸੋਸੀਏਟ ਅਤੇ ਅਸਿਸਟੈਂਟ ਪ੍ਰੋਫੈਸਰ ਚੁਣੇ ਹੋਏ, ਚਾਰ ਪ੍ਰਿੰਸੀਪਲ ਸੰਬੰਧਿਤ ਕਾਲਜਾਂ ਤੋਂ, ਛੇ ਅਧਿਆਪਕ ਅਤੇ ਦੋ ਪੰਜਾਬ ਵਿਧਾਨ ਸਭਾ ਦੇ ਮੈਂਬਰ ਐਮਐਲਏ ਸਪੀਕਰ ਦੁਆਰਾ ਨਾਮਜ਼ਦ, ਬਸ਼ਰਤੇ ਉਹਨਾਂ ਕੋਲ ਯੂਨੀਵਰਸਿਟੀ ਦੀ ਡਿਗਰੀ ਹੋਵੇ, ਇਹਨਾਂ ਨੂੰ ਸ਼ਾਮਿਲ ਕੀਤਾ ਗਿਆ। ਬਾਕੀ ਬਚੇ ਮੈਂਬਰਾਂ ਨੂੰ ਚਾਂਸਲਰ ਵੱਲੋਂ ਸਿੱਖਿਆ, ਖੋਜ ਜਾਂ ਫਿਰ ਜਨਤਕ ਜੀਵਨ ਤੋਂ ਜੋ ਮਾਹਿਰ ਹੋਣ, ਉਹਨਾਂ ਨੂੰ ਨਾਮਜ਼ਦ ਕੀਤਾ ਜਾਵੇਗਾ।